ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਨਵਦੀਪ ਸ਼ਰਮਾ। ਨਜ਼ਰ ਪਾਉਂਦੇ ਹਾਂ ਦੇਸ਼ ਅਤੇ ਦੁਨੀਆ ਦੀਆਂ 25 ਵੱਡੀਆਂ ਖਬਰਾਂ ਤੇ। ਪੰਜਾਬ ਦੇ 9 ਸੂਬਿਆਂ ਨੂੰ ਮਿਲੇ ਨਵੇਂ ਰਾਜਪਾਲ, ਗੁਲਾਬ ਚੰਦ ਕਟਾਰੀਆ ਪੰਜਾਬ ਦੇ ਬਣੇ ਨਵੇਂ ਰਾਜਪਾਲ। ਦਿੱਲੀ ਦੇ ਕੋਚਿੰਗ ਸੈਂਟਰ ਦੀ ਬੇਸਮੈਂਟ 'ਚ ਭਰਿਆ ਪਾਣੀ, ਯੂਪੀਐਸਸੀ ਦੀ ਤਿਆਰੀ ਕਰ ਰਹੇ ਵਿਦਿਆਰਥੀ ਫਸੇ, 3 ਦੀ ਹੋਈ ਮੌਤ। ਉੱਤਰ ਪ੍ਰਦੇਸ਼ ਦੇ ਮਿਰਜ਼ਾਪੁਰ 'ਚ ਵੱਡਾ ਸੜਕ ਹਾਦਸਾ, ਟੂਰਿਸਟ ਬੱਸ ਦੀ ਆਟੋ ਰਿਕਸ਼ਾ ਨਾਲ ਹੋਈ ਟੱਕਰ, 3 ਲੋਕਾਂ ਦੀ ਮੌਤ, 9 ਹੋਏ ਗੰਭੀਰ ਤੌਰ ਤੇ ਜ਼ਖਮੀ। ਜੰਮੂ 'ਚ ਅੱਤਵਾਦ ਨੂੰ ਖਤਮ ਕਰਨ ਦੀ ਯੋਜਨਾ, ਉੜੀਸਾ ਤੋਂ ਬੀਐਸਐਫ ਦੇ 2000 ਜਵਾਨ ਕੀਤੇ ਗਏ ਰਵਾਨਾ। ਉੱਤਰਾਖੰਡ ਦੇ ਟਿਹਰੀ 'ਚ ਬੱਦਲ ਫਟਣ ਨਾਲ ਤਬਾਹੀ, 16 ਇਮਾਰਤਾਂ ਢੇਰ, 2 ਦੀ ਹੋਈ ਮੌਤ। ਚੰਡੀਗੜ੍ਹ ਸਮੇਤ ਪੰਜਾਬ ਦੇ 11 ਜ਼ਿਲ੍ਹਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ, ਮੰਗਲਵਾਰ ਤੋਂ ਹਿਮਾਚਲ ਦੇ ਨਾਲ ਲੱਗਦੇ ਇਲਾਕਿਆਂ ਲਈ ਯੈਲੋ ਅਲਰਟ ਕੀਤਾ ਗਿਆ ਜਾਰੀ। ਉੱਤਰ ਪ੍ਰਦੇਸ਼ ਦੇ ਵਿੱਚ ਹੜ੍ਹ ਨਾਲ 350 ਪਿੰਡ ਡੁੱਬੇ, ਯੂਪੀ ਉੱਤਰਾਖੰਡ 'ਚ ਮੀਂਹ ਕਾਰਨ 24 ਘੰਟਿਆਂ 'ਚ 4 ਮੌਤਾਂ, ਅੱਜ 22 ਰਾਜਾਂ ਵਿੱਚ ਭਾਰੀ ਮੀਂਹ ਦਾ ਅਲਰਟ। ਭਾਰਤੀ ਮੂਲ ਦਾ ਜਰਮਨ ਨਾਗਰਿਕ 6 ਕਿਲੋ ਕੋਕੀਨ ਸਮੇਤ ਕੀਤਾ ਗਿਆ ਗ੍ਰਿਫਤਾਰ, ਸੀਬੀਆਈ ਨੇ ਨਵੀਂ ਦਿੱਲੀ ਹਵਾਈ ਅੱਡੇ ਤੋਂ ਕੀਤਾ ਕਾਬੂ। ਰਾਜਸਥਾਨ ਦੇ ਜੈਪੁਰ ਵਿੱਚ ਗੈਂਗਰੇਪ ਦੇ ਦੋਸ਼ੀਆਂ ਦਾ ਕੱਢਿਆ ਗਿਆ ਜਲੂਸ, 4 ਬਦਮਾਸ਼ਾਂ ਨੇ ਔਰਤ ਨੂੰ ਨਸ਼ੀਲਾ ਪਦਾਰਥ ਦੇ ਕੇ ਕੀਤਾ ਸੀ ਜਬਰ ਜਨਾਹ। ਮੱਧ ਪ੍ਰਦੇਸ਼ ਦੇ ਖੰਡਵਾ 'ਚ 2 ਸਾਲ ਦੇ ਬੱਚੇ ਨੂੰ ਟ੍ਰੇਨ ਨੇ ਦਰੜਿਆ, ਖੇਡਦੇ ਹੋਏ ਰੇਲਵੇ ਟਰੈਕ ਤੇ ਪਹੁੰਚਿਆ, ਅਚਾਨਕ ਟ੍ਰੇਨ ਆਉਣ ਨਾਲ ਹੋ ਗਿਆ ਹਾਦਸਾ। ਮੱਧ ਪ੍ਰਦੇਸ਼ ਦੇ ਵਿੱਚ ਦਰਦਨਾਕ ਹਾਦਸਾ, ਖੜੇ ਟਰੱਕ ਨਾਲ ਦੂਸਰੇ ਟਰੱਕ ਦੀ ਹੋਈ ਟੱਕਰ, 3 ਲੋਕਾਂ ਦੀ ਹੋਈ ਮੌਤ। ਰਾਜਸਥਾਨ ਵਿਖੇ ਡਾਇਰੈਕਟੋਰੇਟ ਆਫ ਰੈਵਨਿਊ ਇੰਟੈਲੀਜੈਂਸ ਨੇ ਮਸਕਟ ਤੋਂ ਆਇਆ 1.56 ਕਰੋੜ ਰੁਪਏ ਦਾ ਸੋਨਾ ਕੀਤਾ ਜ਼ਬਤ, 4 ਤਸਕਰਾਂ ਨੂੰ ਵੀ ਕੀਤਾ ਕਾਬੂ। ਜੈਪੁਰ ਵਿੱਚ 12ਵੀਂ ਜਮਾਤ ਦੇ ਵਿਦਿਆਰਥੀ ਨੇ ਫਾਹਾ ਲੈ ਕੇ ਕੀਤੀ ਖੁਦਕੁਸ਼ੀ, ਸੁਸਾਈਡ ਨੋਟ 'ਚ ਪ੍ਰੇਮ ਸੰਬੰਧਾਂ 'ਚ ਅਸਫਲਤਾ ਦਾ ਕੀਤਾ ਜ਼ਿਕਰ। ਗਿਆ ਦੇ ਮੈਡੀਕਲ ਕਾਲਜ 'ਚ ਮਹਿਲਾ ਡਾਕਟਰ ਦੀ ਕਮਰੇ 'ਚ ਲਟਕਦੀ ਮਿਲੀ ਲਾਸ਼, ਮੁਜ਼ੱਫਰਪੁਰ ਦੀ ਰਹਿਣ ਵਾਲੀ ਸੀ ਮ੍ਰਿਤਕ ਡਾਕਟਰ। ਛੱਤੀਸਗੜ੍ਹ ਦੇ ਜਸ਼ਪੁਰ ਜ਼ਿਲ੍ਹਾ ਵਿੱਚ 8 ਹਾਥੀਆਂ ਨੇ ਢਾਇਆ ਘਰ, ਫਿਰ ਜਾਨ ਬਚਾਉਣ ਲਈ ਭੱਜ ਰਹੇ 2 ਭਰਾਵਾਂ ਦੀ ਵੀ ਲਈ ਜਾਨ। ਮੱਧ ਪ੍ਰਦੇਸ਼ ਦੇ ਸਿੱਧੀ ਜ਼ਿਲ੍ਹੇ ਵਿੱਚ ਫੈਲਿਆ ਹੈਜ਼ਾ, ਇੱਕ ਬੱਚੇ ਦੀ ਮੌਤ, 2 ਦਰਜਨ ਲੋਕਾਂ ਦੀ ਹਾਲਤ ਗੰਭੀਰ। ਅਮਰਨਾਥ ਯਾਤਰਾ ਨੇ ਤੋੜਿਆ ਪਿਛਲੇ ਸਾਲਾਂ ਦਾ ਰਿਕਾਰਡ, 29 ਦਿਨਾਂ 'ਚ 4.51 ਲੱਖ ਤੋਂ ਵੱਧ ਸ਼ਰਧਾਲੂਆਂ ਨੇ ਬਾਬਾ ਬਰਫਾਨੀ ਦੇ ਕੀਤੇ ਦਰਸ਼ਨ। ਬੈਂਗਲੁਰੂ ਮੰਗਲੁਰੂ ਰੇਲਵੇ ਲਾਈਨ ਤੇ ਜ਼ਮੀਨ ਖਿਸਕਣ ਤੋਂ ਬਾਅਦ ਆਵਾਜਾਈ ਠੱਪ, ਕਈ ਟ੍ਰੇਨਾਂ ਰੱਦ, ਕਈਆਂ ਨੂੰ ਕੀਤਾ ਗਿਆ ਡਾਈਵਰਟ। ਕੇਰਲ ਦੇ ਕਰਾਲਾ 'ਚ ਨਿਪਾਹ ਵਾਇਰਸ ਨਾਲ 14 ਸਾਲਾ ਲੜਕੇ ਦੀ ਮੌਤ, ਕਰਨਾਟਕ ਦਾ ਸਿਹਤ ਵਿਭਾਗ ਹੋਇਆ ਚੌਕਸ। ਗੁਜਰਾਤ ਵਿੱਚ ਚਾਂਦੀਪੁਰਾ ਵਾਇਰਸ ਕਾਰਨ 44 ਲੋਕਾਂ ਦੀ ਹੋ ਚੁੱਕੀ ਮੌਤ, 38 ਮਰੀਜ਼ਾਂ ਦੀ ਹੋਈ ਪੁਸ਼ਟੀ। ਰਾਮਲੱਲਾ ਤੇ ਡਾਕ ਟਿਕਟ ਜਾਰੀ ਕਰਨ ਵਾਲਾ ਦੁਨੀਆ ਦਾ ਪਹਿਲਾ ਦੇਸ਼ ਬਣਿਆ ਲਾਓਸ, ਮਹਾਤਮਾ ਬੁੱਧ ਤੇ ਡਾਕ ਟਿਕਟ ਵੀ ਕੀਤੀ ਸੀ ਜਾਰੀ। ਪੈਰਿਸ ਓਲੰਪਿਕ ਵਿੱਚ ਭਾਰਤੀ ਹਾਕੀ ਟੀਮ ਨੇ ਪੈਰਿਸ 'ਚ ਲਹਿਰਾਇਆ ਪਰਚਮ, ਨਿਊਜ਼ੀਲੈਂਡ ਨੂੰ 3-2 ਨਾਲ ਹਰਾਇਆ। ਪੈਰਿਸ ਓਲੰਪਿਕ ਵਿੱਚ ਮਨੂ ਭਾਕਰ ਨੇ ਠੋਕੀ ਤਗਮੇ ਦੀ ਦਾਅਵੇਦਾਰੀ, 10 ਮੀਟਰ ਏਅਰ ਪਿਸਟਲ ਦੇ ਫਾਈਨਲ 'ਚ ਪਹੁੰਚੀ।
ਭਾਰਤ ਨੇ ਪਹਿਲਾ T20 43 ਦੌੜਾਂ ਨਾਲ ਜਿੱਤਿਆ, ਸ਼੍ਰੀਲੰਕਾ ਦੀ ਟੀਮ 170 ਦੌੜਾਂ ਤੇ ਹੋਈ ਆਲ ਆਊਟ। ਕੇਰਲ ਹਾਈ ਕੋਰਟ ਨੇ 28 ਵਕੀਲਾਂ ਨੂੰ ਦਿੱਤੀ ਅਨੋਖੀ ਸਜ਼ਾ, ਕਿਹਾ ਮਾਫੀ ਨਹੀਂ ਚੱਲੇਗੀ, 6 ਮਹੀਨੇ ਦਿੱਤੀਆਂ ਜਾਣ ਮੁਫਤ ਕਾਨੂੰਨੀ ਸੇਵਾਵਾਂ। ਦੇਸ਼ ਅਤੇ ਵਿਦੇਸ਼ ਦੀਆਂ ਖਬਰਾਂ ਵੇਖਣ ਲਈ ਇਸੇ ਤਰ੍ਹਾਂ ਜੁੜੇ ਰਹੋ jagbani ਟੀਵੀ ਨਾਲ।